ਗੱਲ ਇਸ ਤਰ੍ਹਾਂ ਵਾ ਕਿ ਨਾ ਅਸੀਂ ਕਦੇ ਕਿਸੇ ਕੋਲ ਡਰੇ ਤੇ ਨਾ ਕਿਸੇ ਨੂੰ ਡਰਾਇਆ। ਕੱਲ੍ਹ ਬੋਲੇ ਸੀ ਬੜਾ ਵਧੀਆ ਬਰਿੰਦਰਮੀਤ ਸਿੰਘ ਐਮਐਲਏ। ਐਮਐਲਏ ਇਹ ਕੋਈ ਟੈਸਟ ਦੇ ਕੇ ਨਹੀਂ ਬਣਿਆ, ਅਸੀਂ ਪੈਸੇ ਖਰਚੇ ਤੇ ਇਹਨੂੰ ਐਮਐਲਏ ਬਣਾਇਆ। ਇਹਨੂੰ 1 ਲੱਖ ਰੁਪਈਆ ਤਨਖਾਹ ਮਿਲਦੀ ਆ, ਉਹ ਇਹਨੂੰ ਸਾਡੇ ਪੈਸੇ ਤੇ ਦੇ ਰਿਹਾ, ਜਿਹੜੇ ਅਸੀਂ 10 ਤੋਂ 15 ਸਾਲ ਇੱਕ ਕਾਂਗਰਸ ਪਾਰਟੀ ਵਾਸਤੇ ਖਰਚੇ। ਅੱਜ ਇਹਨੂੰ ਕਾਂਗਰਸ ਯਾਦ ਆਉਂਦੀ, ਅਸੀਂ ਟਕਸਾਲੀ ਕਾਂਗਰਸੀ ਸੀ, ਇਹ ਅਕਾਲੀ ਦਲ ਛੱਡ ਕੇ ਆਏ। ਬਾਕੀ ਰਹੀ ਗੱਲ ਇਹਦੇ ਫਾਦਰ ਨੇ, ਕਹਿੰਦੇ ਮੇਰੇ ਫਾਦਰ ਦੇ ਗੋਡੀ ਹੱਥ ਲਾਉਂਦੇ ਆ। ਇਹ ਮੇਰੇ ਪਿੰਡ ਕੋਈ ਬੂਥ ਨਹੀਂ ਸੀ ਲਾਉਂਦਾ ਤੇ ਮੇਰੇ ਘਰ ਆਏ ਸੀ ਸ਼ਾਮ ਨੂੰ, ਕਹਿੰਦੇ ਬੂਥ ਨਹੀਂ ਆ, ਪੱਗ ਆ। ਮੈਂ ਕਿਹਾ ਠੀਕ ਆ, ਸਿਰ ਤੇ ਰੱਖ ਦਿਓ। ਅੱਜ ਨਿਰੰਜਨ ਸਿੰਘ ਨਹੀਂ ਹੈਗੇ ਜੌੜੇ ਵਾਲੇ, ਉਹ ਉਹਨਾਂ ਦੇ ਪਰਿਵਾਰ ਨੂੰ ਪੁੱਛ ਲਿਓ ਕਿ ਕੀ ਕਹਿ ਕੇ ਗਏ ਸੀ ਕਿ ਪੱਗ ਆ ਰੱਖ ਲਓ, ਅਸੀਂ ਰੱਖੀ ਤੇ ਸਤਿਕਾਰ ਕਰੀਦਾ। ਰਮਨ ਜੀ ਨੇ ਨਹੀਂ ਕਦੇ ਮਨ੍ਹਾ ਕੀਤਾ ਕਿ ਤੁਸੀਂ ਕਿਉਂ ਸਾਥ ਦਿੱਤਾ। ਰਹੀ ਗੱਲ ਦੂਜੀ ਗੱਲ, ਕਹਿੰਦਾ ਸੀ ਕਿ ਅੱਜ ਤੋਂ ਉਹਦੇ ਪੈਰੀਂ ਹੱਥ ਲਾਉਣੇ ਵੀ ਬੰਦ, ਕਿਉਂਕਿ ਉਹਨੂੰ ਪ੍ਰੋਬਲਮ ਆ ਕਿ ਕੋਈ ਮੇਰੇ ਪਿਓ ਦੀ ਰਿਸਪੈਕਟ ਕਿਉਂ ਕਰਦਾ, ਮੈਂ ਕਿਹੜੀ ਜ਼ਮੀਨ।